ਤੁਸੀਂ ਦੇਖ ਰਹੇ ਹੋ Pulaangh। ਇਹ ਮੇਰੇ ਪਿੱਛੇ ਜੋ ਤੁਸੀਂ ਸਟੇਜ ਦੇਖ ਰਹੇ ਹੋ, ਇਹ ਪਟਿਆਲਾ ਜ਼ਿਲ੍ਹੇ ਦਾ ਨਾਭਾ ਤਹਿਸੀਲ ਦਾ ਪਿੰਡ ਹੈ ਕਕਰਾਲਾ। ਕਕਰਾਲੇ ਦੀ ਸਾਂਝ ਤੁਹਾਡੇ ਨਾਲ ਕਿਉਂ ਪਵਾਉਣ ਲੱਗਿਆ? ਇਸ ਪਿੰਡ ਨੇ ਕਈ ਵਿਲੱਖਣ ਕਦਮ ਚੁੱਕੇ ਨੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਲਈ ਚਾਨਣ ਮੁਨਾਰਾ ਬਣ ਸਕਦੇ ਨੇ, ਪੰਜਾਬ ਦੇ ਪਿੰਡਾਂ ਨੂੰ ਜਾਗਰੂਕ ਕਰ ਸਕਦੇ ਨੇ ਔਰ ਜਿਹੜੀਆਂ ਜਾਗਰੂਕਤਾ ਦੀ ਲੋੜ ਹੁੰਦੀ ਹੈ ਉਹਦੇ ਬਾਰੇ ਸੋਚ ਸਮਝ ਕੇ ਆਪੋ ਆਪਣੇ ਪਿੰਡਾਂ 'ਚ ਅਮਲ ਕਰ ਸਕਦੇ ਨੇ। ਹੋਇਆ ਕੀ ਹੈ ਕਕਰਾਲੇ ਦੇ ਵਿੱਚ? ਸਭ ਤੋਂ ਪਹਿਲੀ ਗੱਲ, ਜਿਵੇਂ ਕਈ ਥਾਵਾਂ ਤੇ ਬਾਇਓਗੈਸ ਪਲਾਂਟਾਂ ਦੇ ਖਿਲਾਫ ਲਗ ਲਗਭਗ ਧਰਨੇ ਚੱਲ ਰਹੇ ਨੇ ਬਹੁਤ ਵੱਧ, ਚਾਹੇ ਮੁਸ਼ਕਾਬਾਦ ਦੇ ਵਿੱਚ ਚੱਲੇ, ਚਾਹੇ ਉਹਨਾਂ ਅਖਾੜਾ ਪਿੰਡ ਹੈ, ਚਾਹੇ ਵੱਖ-ਵੱਖ ਬਾਕੀ ਪਿੰਡ ਨੇ, ਚਾਹੇ ਉਹ ਪਾਣੀ ਦੇ ਮਾਮਲੇ ਦੇ ਵਿੱਚ ਜੀਰੇ ਫੈਕਟਰੀ ਦਾ ਮਾਮਲਾ ਸੀਗਾ ਤੇ ਉੱਥੇ ਧਰਨਾ ਚੱਲ ਰਿਹਾ ਲਗਾਤਾਰ, ਚਾਹੇ ਉਹ ਕਾਲਾ ਮੋਰਚਾ ਲੱਗਿਆ ਹੋਇਆ, ਕਾਲੇ ਪਾਣੀ ਦਾ ਮੋਰਚਾ, ਕਿੰਨੀਆਂ ਹੀ ਚੀਜ਼ਾਂ ਨੇ। ਕਕਰਾਲੇ ਦੇ ਵਿੱਚ ਵੀ ਲੋਕਾਂ ਨੂੰ ਬਿਨਾਂ ਪੁੱਛੇ, ਬਿਨਾਂ ਗੱਲ ਦੱਸੇ, ਕਿਉਂਕਿ ਤੁਹਾਨੂੰ ਪਤਾ ਹੈ ਪੰਚਾਇਤਾਂ ਭੰਗ ਹੋਈਆਂ ਹੋਈਆਂ ਨੇ, ਪ੍ਰਬੰਧਕ ਲਾਏ ਹੋਏ ਨੇ, ਤਾਂ ਜਿਹੜਾ ਪ੍ਰਬੰਧਕ ਲਾਇਆ ਸੀ ਉਹਨੇ ਆਪਣੇ ਆਪ ਹੀ ਪਿੰਡ ਦੇ ਲੋਕਾਂ ਦੀ ਇਹ ਸਮਝਦੇ ਹੋਏ ਕਿ ਆਪਾਂ ਹੁਣ ਮਾਲਕ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ, ਆਪਣੇ ਢੰਗ ਨਾਲ ਹੀ ਪਿੰਡ ਦੀ ਅਠਾਰਾਂ ਏਕੜ ਜ਼ਮੀਨ ਬਾਇਓਗੈਸ ਪਲਾਂਟ ਦੇ ਲਈ ਦੇਣ ਦਾ ਫੈਸਲਾ ਕਰਤਾ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਸਾਡੀ ਜ਼ਮੀਨ ਜਾ ਰਹੀ ਹੈ, ਨਾ ਕੇਵਲ ਜਾ ਰਹੀ ਹੈ, ਉਹਨਾਂ ਨੇ ਫੈਸਲਾ ਕੀਤਾ ਕਿ ਸਾਨੂੰ ਫੈਕਟਰੀਆਂ ਦਿਖਾਓ ਕਿੱਥੇ ਲੱਗੀਆਂ ਨੇ, ਉਹਦਾ ਜਿਹੜਾ ਵੇਸਟ ਹੈ ਉਹਦਾ ਕੀ ਅਸਰ ਹੁੰਦਾ ਹੈ, ਔਰ ਉਹ ਵੇਸਟ ਦਾ ਅਸਰ ਜੇ ਠੀਕ ਨਾ ਹੋਇਆ ਤਾਂ ਅਸੀਂ ਨਹੀਂ ਲੱਗਣ ਦੇਵਾਂਗੇ। ਕਿਹਾ ਜਾਂਦਾ ਕਿ ਉਹ ਮੁਸ਼ਕਾਬਾਦ ਵੀ ਗਏ, ਆਲੇ ਦੁਆਲੇ ਗਏ, ਜਿੱਥੇ ਵੀ ਕਿਤੇ ਸੀ, ਤੇ ਲੋਕਾਂ ਨੂੰ ਲੱਗਿਆ ਕਿ ਸਾਡੇ ਲਈ ਇਹ ਫਿੱਟ ਨਹੀਂ ਹੈ। ਪਹਿਲੀ ਗੱਲ ਤਾਂ ਇਹ ਕਿ ਉਹ ਫੈਕਟਰੀ ਫਿੱਟ ਨਹੀਂ ਹੈ। ਦੂਜੀ ਗੱਲ, ਉਹਨਾਂ ਨੂੰ ਜਦੋਂ ਜਾਗਰੂਕਤਾ ਆਈ ਇਸ ਲੈਵਲ ਦੀ ਕਿ ਕਿਸੇ ਮਾਮਲੇ ਦੇ ਵਿੱਚ ਕੋਈ ਪ੍ਰਬੰਧਕ ਪਿੰਡ ਦੀ ਜ਼ਮੀਨ ਕਿਵੇਂ ਲੈ ਸਕਦਾ, ਕਿਵੇਂ ਦੇ ਸਕਦਾ। ਪਿੰਡ ਦੀ ਜ਼ਮੀਨ ਪਿੰਡ ਦੀ ਵਿਰਾਸਤ ਹੁੰਦੀ ਹੈ, ਪਿੰਡ ਦੀ ਜ਼ਮੀਨ ਪਿੰਡ ਦੀ ਗ੍ਰਾਮ ਸਭਾ ਦੀ ਜਾਇਦਾਦ ਹੁੰਦੀ ਹੈ, ਤੇ ਹਾਲਾਂਕਿ ਉਹ ਤਾਂ ਕੱਲੀ ਪੰਚਾਇਤ ਨੂੰ ਵੀ ਹੱਕ ਨਹੀਂ ਹੁੰਦਾ, ਜੇ ਗ੍ਰਾਮ ਸਭਾ ਨਾ ਦੇਵੇ ਤਾਂ ਪੰਚਾਇਤ ਵੀ ਨਹੀਂ ਦੇ ਸਕਦੀ, ਪਰ ਚੁਣੀ ਹੋਈ ਪੰਚਾਇਤ ਦੀ ਨਾ ਹੋਣ ਕਰਕੇ ਪ੍ਰਬੰਧਕ ਦਾ ਇਹ ਦੇਣਾ, ਇਹ ਪੂਰੇ ਤੰਤਰ ਦਾ ਲੋਕਾਂ ਦੀਆਂ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ ਲੈ ਜਾਣ ਦੇ, ਲੁੱਟ ਲੈਣ ਦੇ, ਖੋਹ ਲੈਣ ਦੇ, ਕਬਜ਼ਾ ਲੈਣ ਦਾ ਇੱਕ ਮਿਸਾਲ, ਇੱਕ ਉਦਾਹਰਨ ਪੇਸ਼ ਕਰਦਾ ਹੈ। ਦੂਜੀ ਗੱਲ ਇਸ ਪਿੰਡ ਵਾਲਿਆਂ ਨੂੰ ਕੀ ਪਤਾ ਲੱਗੀ? ਇਹ ਪਤਾ ਲੱਗੀ ਕਿ ਪੰਚਾਇਤਾਂ ਭਾਵੇਂ ਭੰਗ ਨੇ, ਪਰ ਗ੍ਰਾਮ ਸਭਾਵਾਂ ਕਦੇ ਭੰਗ ਨਹੀਂ ਹੋ ਸਕਦੀਆਂ। ਇਹ ਪਰਮਾਨੈਂਟ ਬਾਡੀ ਹੁੰਦੀ ਹੈ, ਇਹ ਸਥਾਈ ਬਾਡੀ ਹੈ।
ਇਸੇ ਕਰਕੇ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਪਿੰਡ ਦੇ ਪੱਚੀ ਤੀਹ ਪਰਸੈਂਟ, ਹਾਲਾਂਕਿ ਵੀਹ ਪਰਸੈਂਟ ਹੁੰਦਾ ਦੀ ਹੁੰਦੀ ਹੈ ਕਿ ਲਿਖ ਕੇ ਦੇਣ, ਬੀਡੀਪੀਓ ਨਾਭਾ ਨੂੰ ਲਿਖ ਕੇ ਦਿੱਤਾ ਤੇ ਉਹਨਾਂ ਨੇ ਗ੍ਰਾਮ ਸਭਾ ਦਾ ਇਜਲਾਸ ਬੁਲਾਤਾ। ਆ ਉੱਨੀ ਅਗਸਤ, ਜਿਹੜੀ ਆਹੀ ਅਗਸਤ ਮਹੀਨਾ ਗਿਆ, ਉੱਨੀ ਅਗਸਤ ਨੂੰ ਪਿੰਡ ਦੇ ਲੋਕਾਂ ਨੇ ਇੱਕ ਵੱਡੇ ਗ੍ਰਾਮ ਸਭਾ ਦੇ ਇਕੱਠ ਦੇ ਵਿੱਚ ਅਫੀਸ਼ੀਅਲ ਮਤਾ ਪਾ ਕੇ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਇਹ ਕਿਹਾ ਕਿ ਸਾਡੇ ਕੋਲ ਕੋਈ ਜ਼ਮੀਨ ਨਹੀਂ ਹੈ, ਅਸੀਂ ਇਸ ਪਲਾਂਟ ਲਈ ਜ਼ਮੀਨ ਨਹੀਂ ਦੇਣੀ। ਦੂਜੀ ਗੱਲ ਕੀ ਕੀਤੀ? ਦੂਜੀ ਗੱਲ ਕੀਤੀ ਕਿ ਤੁਸੀਂ ਸਾਡਾ ਨੁਕਸਾਨ ਕਰਾਤਾ ਹੈ। ਨੁਕਸਾਨ ਇਹ ਕਰਾਤਾ ਕਿ ਜ਼ਮੀਨ ਬੋਲੀ ਤੇ ਚੜ੍ਹਨੀ ਸੀ, ਪੰਚਾਇਤ ਨੂੰ ਆਮਦਨ ਆਉਣੀ ਸੀ, ਪਿੰਡ ਨੂੰ ਆਮਦਨ ਆਉਣੀ ਸੀ, ਉਹ ਆਮਦਨ ਤੁਸੀਂ ਸਾਡਾ ਲੈ ਗਏ ਹੋ। ਹੁਣ ਵੀ ਇੱਕ ਤਾਂ ਉਹਦਾ ਸੰਗਿਆਨ ਲਿਆ ਜਾਵੇ ਕਿ ਉਹ ਕਿਹਦੇ ਕਰਕੇ ਹੋਈ ਹੈ, ਕਿਹਨੇ ਕਿਹਾ। ਦੂਜੀ ਗੱਲ ਇਸ ਕਰਕੇ ਹੈ ਕਿ ਤੁਰੰਤ ਬੋਲੀ ਕਰਾਈ ਜਾਵੇ। ਤੇ ਇਹ ਗੱਲ ਪਿੰਡ ਨੇ ਸਾਬਤ ਕਰਤੀ ਕਿ ਹਾਂ, ਅਸੀਂ ਪਿੰਡ ਦੀ ਗ੍ਰਾਮ ਸਭਾ ਦੇ ਜ਼ੋਰ ਆਪਣੀ ਜ਼ਮੀਨ ਬਚਾ ਕੇ ਰੱਖ ਸਕਦੇ ਹਾਂ। ਪਰ ਮਾਮਲਾ ਇੱਥੇ ਹੱਲ ਨਹੀਂ ਹੁੰਦਾ, ਇੱਥੇ ਟਿਕਦਾ ਨਹੀਂ ਹੈ। ਜਿਹੜੇ ਅਫਸਰਾਂ ਦੇ ਦਿਮਾਗ ਦੇ ਵਿੱਚ ਅਫਸਰੀ ਦਾ ਫਤੂਰ ਹੁੰਦਾ ਹੈ, ਤਾਕਤ ਦਾ ਫਤੂਰ ਹੁੰਦਾ ਹੈ, ਉਹ ਇਸ ਢੰਗ ਦੇ ਨਾਲ ਪੇਸ਼ ਆਉਂਦੇ ਨੇ ਕਿ ਉਹਨਾਂ ਨੇ ਕੀ ਕੀਤਾ, ਦੋ ਦਿਨ ਪਹਿਲਾਂ ਇੱਕ ਚਾਰ ਮੁਲਾਜ਼ਮ ਤੌਰ ਤੇ ਪਿੰਡ ਦੇ ਵਿੱਚ, ਇੱਕ ਪਟਵਾਰੀ, ਕੁਝ ਮਨਰੇਗਾ ਨਾਲ ਸੰਬੰਧਿਤ ਤੇ ਪੰਚਾਇਤ ਦੇ ਨਾਲ ਸੰਬੰਧਿਤ ਇੱਕ ਅੱਧਾ, ਚਾਰੇ ਕੀ ਕਰਨ ਲੱਗੇ ਨੇ? ਚਾਰੇ ਕਰਨ ਲੱਗੇ ਨੇ ਪਿੰਡ ਦੇ ਵਿੱਚ ਗਲੀਆਂ 'ਚ ਘੁੰਮਦੇ ਨੇ, ਇੱਕ ਮਤਾ ਪਾ ਲਿਆ ਪਿੰਡ ਵੱਲੋਂ, ਆਪੀ ਉੱਪਰ ਦਸਤਖਤ ਕਰਾਉਣਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਇਹ ਜ਼ਮੀਨ ਬਾਇਓਗੈਸ ਪਲਾਂਟ ਨੂੰ ਦੇਣਾ ਚਾਹੁੰਦੇ ਹਾਂ। ਇੰਨੇ ਨੂੰ ਜਦੋਂ ਸਤਰਕ ਲੋਕਾਂ ਨੂੰ ਪਤਾ ਲੱਗਿਆ, ਕਿਉਂਕਿ ਉਹਨਾਂ ਨੇ ਤਾਜ਼ੀ ਗ੍ਰਾਮ ਸਭਾ ਕੀਤੀ ਸੀ, ਇਸ ਪੰਜਾਬ ਦੇ ਵਿੱਚ ਸ਼ਾਇਦ ਪਹਿਲਾ ਕੇਸ ਹੋਇਆ ਹੋਣਾ ਤੁਹਾਡੀ ਜਾਣਕਾਰੀ ਦੇ ਵਿੱਚ ਕਿ ਉਹਨਾਂ ਨੇ ਨਾਗਰਿਕ ਹਿਰਾਸਤ ਪਾਤੀ, ਜਿਹਨੂੰ ਸਿਟੀਜ਼ਨ ਅਰੈਸਟ ਕਹਿੰਦੇ ਆ। ਤੁਹਾਨੂੰ ਵੀ ਪਤਾ ਨਹੀਂ ਕਿੰਨਾ ਕੁ ਪਤਾ ਸਿਟੀਜ਼ਨ ਅਰੈਸਟ ਕਿਹਨੂੰ ਕਹਿੰਦੇ ਨੇ। ਇਹ ਸੀ ਆਰ ਪੀ ਸੀ ਚ ਜਿਹੜਾ ਅਪਰਾਧ ਦਾ ਮਾਮਲਾ ਸਾਰਾ, ਉਹ ਸਾਰੇ ਮਾਮਲੇ ਦੇ ਵਿੱਚ ਕੀ ਹੈ ਕਿ ਸਧਾਰਨ ਨਾਗਰਿਕਾਂ ਨੂੰ ਜੇ ਲੱਗਦਾ ਹੋਵੇ ਕਿ ਬੰਦਾ ਭਗੌੜਾ ਹੈ, ਮੈਨੂੰ ਪਤਾ ਲੱਗ ਗਿਆ ਇਹ ਬੰਦਾ ਕੋਈ ਹੋਰ ਕ੍ਰਾਈਮ ਕਰਨ ਆਇਆ, ਉਹਦੀ ਮਨਸ਼ਾ ਤੇ ਸ਼ੱਕ ਹੋ ਗਿਆ ਕਿ ਇਹ ਕੋਈ ਗਲਤ ਕੰਮ ਕਰੂਗਾ, ਤਾਂ ਉਹਦੀ ਅਰੈਸਟ ਪਾਈ ਜਾ ਸਕਦੀ ਹੈ। ਥਾਣੇ ਨੇੜਲੇ ਥਾਣੇ ਨੂੰ ਸੂਚਿਤ ਕੀਤਾ ਜਾ ਸਕਦਾ ਹੈ ਔਰ ਉਹਦੀ ਅਰੈਸਟ ਕੀਤਾ ਬੰਦਾ, ਗ੍ਰਿਫਤਾਰ ਕੀਤਾ ਬੰਦਾ ਥਾਣੇ ਨੂੰ ਸੌਂਪਿਆ ਜਾਂਦਾ ਤੇ ਉਸੇ ਅਰੈਸਟ ਦੇ ਮੁਤਾਬਕ ਕਾਰਵਾਈ ਹੁੰਦੀ ਹੈ ਅੱਗੇ ਜਾ ਕੇ। ਹਾਂ, ਇਹ ਜ਼ਰੂਰ ਕਰਨਾ ਹੁੰਦਾ ਪਿੰਡ ਵਾਲਿਆਂ ਨੇ ਕਿ ਉਹਦੇ ਨਾਲ ਧੱਕਾ ਮੁੱਕੀ, ਕੁੱਟਮਾਰ ਜਾਂ ਬਾਕੀ ਚੀਜ਼ਾਂ ਨਹੀਂ ਕਰਨੀਆਂ ਹੁੰਦੀਆਂ, ਪਰ ਉਹਨਾਂ ਨੂੰ ਬਿਠਾਇਆ ਜਾਂਦਾ। ਤੇ ਇਹ ਪਿੰਡ ਵਾਲਿਆਂ ਨੇ ਵੀ ਕੀ ਕੀਤਾ, ਉਹਨਾਂ ਨੂੰ ਦਿਨ ਦੇ ਦੋ ਵਜੇ ਆਏ ਸੀ, ਰਾਤ ਦੇ ਨੌ ਵੱਜ ਗਏ।
ਬੀਡੀਪੀਓ ਨਾਭਾ ਆਈ, ਐਸਐਚਓ ਆਇਆ ਤੇ ਈਵਨ ਡੀਐਸਪੀ ਨੂੰ ਵੀ ਆਉਣਾ ਪਿਆ, ਤੇ ਉਹ ਸਾਰਿਆਂ ਨੇ ਕਰ ਕਰਕੇ ਇੱਕ ਅਰਜ਼ੀ ਲਿਖਾਈ ਉਸ ਅਰੈਸਟ ਦੇ ਮਾਮਲੇ ਦੇ ਵਿੱਚ ਕਿ ਇਹਦੇ ਤੇ ਰਿਸੀਵ ਕਰਕੇ ਲੈ ਜਾਓ ਕਿ ਅਸੀਂ ਤੁਹਾਨੂੰ ਹਿਰਾਸਤੀ ਬੰਦੇ ਸੌਂਪੇ ਨੇ। ਇੰਨੀ ਦੇਰ ਇਸੇ ਗੱਲ ਤੇ ਲੱਗੀ ਰਹੀ ਕਿ ਜੀ ਦਸਤਖਤ ਲਿਖ ਕੇ ਨਹੀਂ ਦੇ ਸਕਦੇ, ਕੱਲ੍ਹ ਨੂੰ ਇਹ ਪੰਗਾ ਪਊਗਾ, ਐਵੇਂ ਹੀ ਦੇ ਦਿਓ ਬੰਦੇ। ਪਰ ਪਿੰਡ ਵਾਲਿਆਂ ਦੀ ਜਿੱਤ ਹੋਈ, ਅਰਜੀ ਤੇ ਰਿਸੀਵ ਕਰਾਇਆ ਗਿਆ ਤੇ ਲਿਖਾਈ ਗਈ। ਦੂਸਰੀ ਗੱਲ, ਉਹ ਤਾਂ ਚਲੇ ਗਏ ਤੇ ਪਿੰਡ ਦੇ ਵਿੱਚ ਬੀਡੀਪੀਓ ਵਾਅਦਾ ਕਰਕੇ ਗਏ ਨੇ, ਲੇਡੀ ਬੀਡੀਪੀ ਬੀਡੀਪੀਓ ਹੈ, ਉਹ ਵਾਅਦਾ ਕਰਕੇ ਗਏ ਕਿ ਅੱਜ ਦੇ ਦਿਨ, ਜਿਹੜੇ ਦਿਨ ਅਸੀਂ ਗੱਲ ਕਰ ਰਹੇ ਹਾਂ, ਇਹ ਦਿਨ ਹੈ ਪੰਜ ਸਤੰਬਰ, ਕਿ ਪੰਜਾਬ ਤੁਹਾਡੀ ਸ਼ਾਮਲਾਟ ਦੀ ਪੰਜ ਸਤੰਬਰ ਨੂੰ ਬੋਲੀ ਹੋਏਗੀ, ਕਿਉਂਕਿ ਪਿੰਡ ਦੀ ਜ਼ਮੀਨ ਜ਼ਿਆਦਾ, ਇਸ ਲਈ ਡੀਡੀਪੀਓ ਨੇ ਆਉਣਾ ਹੁੰਦਾ। ਸਾਰੇ ਲੋਕ ਇਕੱਠੇ ਹੋਏ ਬੈਠੇ ਸੀਗੇ ਕਿ ਬੋਲੀ ਹੋਏਗੀ, ਪੰਚਾਇਤ ਦੀ ਬੋਲੀ ਤੇ ਲਵਾਂਗੇ ਆਪਾਂ। ਹੋ ਨਾ ਡੀਡੀਪੀਓ, ਨਾ ਡੀਡੀਪੀ ਤੋਂ ਨਿਸ਼ਾਨ, ਨਾ ਕੋਈ ਟੈਲੀਫੋਨ, ਨਾ ਕੋਈ ਸੂਚਨਾ। ਇਸ ਢੰਗ ਨਾਲ ਭਗਵੰਤ ਮਾਨ ਜੀ ਤੁਹਾਡੇ ਅਧਿਕਾਰੀ ਡੀਲ ਕਰ ਰਹੇ ਨੇ ਲੋਕਾਂ ਨੂੰ। ਐਵੇਂ ਪਿੰਡ ਤੋਂ ਸਰਕਾਰ ਚੱਲ ਰਹੀ ਹੈ ਸੱਥਾਂ ਤੋਂ, ਜਿਵੇਂ ਤੁਸੀਂ ਚਲਾਉਣਾ ਚਾਹੁੰਦੇ ਹੋ, ਇਸੇ ਤਰੀਕੇ ਦੇ ਨਾਲ ਲੋਕ ਬੈਠੇ ਹੋਏ ਨੇ ਤੇ ਅਜੇ ਤੱਕ ਵੀ ਉਡੀਕਦੇ ਨੇ। ਹੁਣ ਤਾਂ ਢਾਈ ਵੱਜ ਗਏ ਨੇ, ਦਿਨ ਗੁਜ਼ਰਨ ਨੂੰ ਹੈ, ਜਾਂ ਉਹ ਦੋ ਵਜੇ ਤੋਂ ਬਾਅਦ ਆਉਂਦੇ ਨੇ ਦਸਤਖਤ ਕਰਾਉਣ, ਇਹ ਵੀ ਨਹੀਂ ਪਤਾ ਕਿ ਸ਼ਾਇਦ ਉਦੋਂ ਬਾਅਦ ਆਉਂਦੇ ਹੋਣ ਕੋਈ, ਤੇ ਲੋਕਾਂ ਕੋਲ ਨਹੀਂ ਆਏ। ਤੇ ਉਹ ਸ਼ਾਮਲਾਟ ਜ਼ਮੀਨ ਦਾ ਜਿਹੜਾ ਘਾਟਾ ਪਊ ਪਿੰਡ ਨੂੰ, ਉਹ ਕੌਣ ਲਊਗਾ? ਪਰ ਇਹ ਪਿੰਡ ਇੱਕ ਮਿਸਾਲ ਪੈਦਾ ਕਰ ਰਿਹਾ ਆਪਣੇ ਆਪ ਦੇ ਵਿੱਚ। ਇਹ ਤਿੰਨ ਗੱਲਾਂ ਪੰਜਾਬ ਦੇ ਲੋਕਾਂ ਲਈ ਬੇਹੱਦ ਜ਼ਰੂਰੀ ਨੇ। ਗ੍ਰਾਮ ਸਭਾ ਰਾਹੀਂ ਸਾਰੇ ਕੰਮ ਕਰਨੇ, ਨੰਬਰ ਇੱਕ। ਜਿਹੜੇ ਬਦਮਾਸ਼ੀ ਕਰਨ, ਚਾਹੇ ਅਧਿਕਾਰੀ ਚਾਹੇ ਕੋਈ ਵੀ ਬੰਦਾ ਆਉਂਦਾ ਗੈਰ ਕਾਨੂੰਨੀ ਤੌਰ ਦੇ ਉੱਤੇ, ਜਿਹੜਾ ਲੱਗਦਾ ਕਿ ਪਿੰਡ ਨੂੰ ਬਰਬਾਦ ਪਿੰਡ ਦੇ ਖਿਲਾਫ ਕਰ ਰਿਹਾ, ਤੇ ਉਹਦੀ ਅਰੈਸਟ ਪਾਉਣ, ਸਿਟੀਜ਼ਨ ਅਰੈਸਟ ਦੇ ਤੌਰ ਦੇ ਉੱਤੇ। ਤੀਜੀ ਗੱਲ, ਕਿਸੇ ਅਧਿਕਾਰੀ ਤੋਂ ਕਮਿਟਮੈਂਟ ਲੈਣ, ਲਿਖਤੀ ਅਰਜ਼ੀ ਤੇ ਰਿਸੀਵ ਕਰਾਉਣ ਦਾ ਜਿਹੜਾ ਮਾਮਲਾ ਹੈ, ਉਹ ਇਹ ਪਿੰਡ ਨੇ ਕੀਤਾ। ਔਰ ਇਸ ਇਹਨਾਂ ਗੱਲਾਂ ਨੂੰ, ਇਹਨਾਂ ਜਾਗਰੂਕਤਾ ਦੇ ਲੈਵਲ ਨੂੰ ਪਿੰਡ ਪਿੰਡ, ਪੰਜਾਬ ਦੇ ਪਿੰਡ ਪਿੰਡ ਸੁਣੇ ਜਾਣ ਦੀ ਲੋੜ ਹੈ, ਪਰਖੇ ਜਾਣ ਦੀ ਲੋੜ ਹੈ, ਕਾਨੂੰਨ ਬਾਰੇ ਸਮਝਦਾਰੀ ਦੀ ਲੋੜ ਹੈ। ਤੇ ਜੇਕਰ ਇਸ ਤਰੀਕੇ ਦਾ ਕੰਮ ਜਿਹੜਾ ਚੱਲਦਾ ਰਹੂਗਾ, ਜਿਹੜਾ ਉਹ ਪੰਜਾਬ ਨੂੰ ਬਚਾਉਣ ਦੇ ਵੱਲ ਇੱਕ ਬੜਾ ਵੱਡਾ ਕਦਮ ਹੋ ਸਕਦਾ। ਇਹਦੇ 'ਚ ਨਾ ਕੇਵਲ ਸਾਰੇ ਲੋਕ ਇਕੱਠੇ ਹੋਏ, ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਨੁਮਾਇੰਦੇ ਵੀ, ਡਿਫਰੈਂਟ ਟਾਈਪ ਦੇ ਲੋਕ ਜੋ ਆਪੋ ਆਪਣੀਆਂ ਜਥੇਬੰਦੀਆਂ 'ਚ ਨੇ, ਉਹ ਸਾਰਿਆਂ ਨੇ ਵੀ ਇੱਕ ਰੂਪਤਾ ਦਾ, ਇੱਕ ਸੁਰਤਾ ਦਾ ਸਾਥ ਦਿੱਤਾ। ਇਸੇ ਕਰਕੇ ਆਉਣ ਵਾਲੀਆਂ ਪੰਚਾਇਤ ਚੋਣਾਂ ਵੀ ਨੇ। ਇੱਥੇ ਅੱਜ ਇੱਕ ਪੰਜਾਬ ਪਿੰਡ ਬਚਾਓ ਪੰਜਾਬ ਬਚਾਓ ਦਾ ਕਾਫਲਾ ਜਿਹੜਾ ਆਇਆ, ਜਿਹੜਾ ਲੋਕਾਂ ਨੂੰ ਇਹ ਮੈਸੇਜ ਦੇ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਾਮ ਸਭਾ ਰਾਹੀਂ ਪਿੰਡ ਦੇ ਭਾਈਚਾਰੇ ਨੂੰ ਮਜ਼ਬੂਤ ਕਰਕੇ ਸਾਰੇ ਫੈਸਲੇ ਲੈਣੇ, ਪੰਚਾਇਤਾਂ ਥਰੂ ਗ੍ਰਾਮ ਸਭਾ ਕੰਮ ਕਰਨ ਔਰ ਜਿਹੜੇ ਲੋਕ ਪਿੰਡ 'ਚ ਧੜੇਬੰਦੀ ਪੈਦਾ ਕਰਨਗੇ ਉਹਨਾਂ ਨੂੰ ਨਾ ਚੁਣਿਆ ਜਾਵੇ, ਜਿਹੜੇ ਨਸ਼ਾ ਵਰਤਾਉਣਗੇ ਉਹਨਾਂ ਨੂੰ ਨਾ ਚੁਣਿਆ ਜਾਵੇ, ਜਿਹੜੇ ਵੋਟਾਂ ਖਰੀਦਣਗੇ ਉਹਨੂੰ ਨਾ ਚੁਣਿਆ ਜਾਵੇ, ਜਿਹੜੇ ਚਾਹੇ ਭਗਵੰਤ ਮਾਨ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਕਿਸੇ ਵੀ ਟਾਈਪ ਦਾ ਬੰਦਾ ਹੋਵੇ, ਉਹਦੀ ਪੋਸਟਰ ਲਾ ਕੇ ਵੋਟ ਮੰਗਣਗੇ ਉਹਨੂੰ ਵੀ ਨਹੀਂ ਚੁਣਨਾ। ਉਹਦਾ ਕਾਰਨ ਹੈ ਕਿਉਂਕਿ ਕੱਲ੍ਹ ਚੀਫ ਮਿਨਿਸਟਰ ਨੇ ਕਹਿਤਾ ਹੈ ਕਿ ਜੀ ਪੰਚਾਇਤ ਮੈਂਬਰ ਤੇ ਸਰਪੰਚ ਸਿੰਬਲ ਤੇ ਤਾਂ ਨਹੀਂ ਪਾਰਟੀ ਦੇ ਤੇ ਲੜ ਸਕਦੇ, ਅਸੀਂ ਸੋਧ ਕਰਤੀ, ਪਰ ਕਹਿੰਦੇ ਜਿਹੜਾ ਪਾਰਟੀ ਦਾ ਵਫਾਦਾਰ ਹੋਏਗਾ ਉਹ ਫੋਟੋ ਲਾ ਲੇ। ਸਾਡੇ ਚੀਫ ਮਿਨਿਸਟਰ ਨੂੰ ਫੋਟੋ ਦੀ ਖਪਤ ਹੈ ਬਹੁਤ ਜ਼ਿਆਦਾ, ਇਹਦਾ ਮਤਲਬ ਉਹਦੀਆਂ ਫੋਟੋਆਂ ਲਾਉਣਗੇ ਲੋਕ, ਮਜਬੂਰ ਕਰਤੇ ਸਾਰੇ ਫੋਟੋਆਂ ਲਾਉਣ ਲਈ। ਕਿਸੇ ਵੀ ਲੀਡਰ ਦੀ ਪਿੰਡ ਤੋਂ ਬਾਹਰ ਦੇ ਦੀ ਫੋਟੋ ਲਾਉਣ ਵਾਲੇ ਬੰਦੇ ਦੀ, ਜਿਹੜਾ ਵੀ ਫੋਟੋ ਲਾ ਕੇ ਚੋਣ ਲੜਦਾ ਪੰਚੀ ਸਰਪੰਚੀ ਦੀ, ਉਹਦਾ ਬਾਈਕਾਟ ਕਰਨਾ ਚਾਹੀਦਾ ਤੇ ਉਹਨੂੰ ਹਰਾਉਣਾ ਲੋਕਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਜੇਕਰ ਧੜੇਬੰਦੀ ਤੋਂ ਮੁਕਤ ਪਿੰਡ ਕਰਨੇ ਨੇ। ਔਰ ਇਹ ਧੜੇਬੰਦੀਆਂ ਤੋਂ ਮੁਕਤ ਪਿੰਡ ਹੀ ਬਚਣਗੇ ਤੇ ਪੰਜਾਬ ਵੀ ਬਚਾ ਸਕਦੇ ਨੇ ਤੇ ਲੋਕਾਂ ਨੂੰ ਵੀ ਇੱਕ ਮੈਸੇਜ ਦੇ ਸਕਦੇ ਨੇ। ਤੁਸੀਂ ਦੇਖਦੇ ਰਹੋ ਪੁਲਾਂਘ, ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੇ ਹੋਰ ਮੁੱਦਿਆਂ ਤੇ ਜਿਹੜੇ ਤੁਹਾਡੇ ਕੋਈ ਵਿਚਾਰ ਆਉਣਗੇ ਜਾਂ ਕੁਝ ਬਾਕੀ ਦੀਆਂ ਚੀਜ਼ਾਂ ਆਉਣਗੀਆਂ, ਇਹ ਤੇ ਆਪਾਂ ਆਪਸਦਾਰੀ ਦੇ ਵਿੱਚ ਸਾਂਝ ਪਾਉਂਦੇ ਰਹਾਂਗੇ। ਬਹੁਤ ਬਹੁਤ ਮਿਹਰਬਾਨੀ।